ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਪਹਿਲਾਂ ਵਲੌਗ ਬਣਾਉਣ ਲੱਗਿਆ ਨਾ ਅੱਜ। ਆਹ ਟਰੈਲੀ ਖੜੀ ਆ, ਟਰੈਕਟਰ ਖੜਾ ਨਾ, ਆਹ ਬੰਦੇ ਬਰਸੀਨ ਵੱਢ ਰਹੇ ਨੇ। ਆਹ ਬੰਦੇ ਦੋ ਬੰਦੇ ਰੱਖੇ ਹੋਏ ਨੇ। ਆਹ ਚਾਚਾ ਆਪਣਾ ਬੱਬੂ, ਇਹ ਕਾਲਾ ਬਾਈ ਆਪਣਾ, ਉਹ ਆਪਣਾ ਤਾਰੀ ਚਾਚਾ ਖੜਿਆ। ਆਪਾਂ ਭਾਦਸੋਂ ਬੀੜ ਚ ਨਾ ਬਰਸੀਨ ਲੈ ਕੇ ਜਾ ਰਹੇ ਹਾਂ ਬਾਈ। ਆਏ ਆ ਤਾਰੀ ਬਾਬੇ, ਵਿਚਾਰ ਕੋਈ
ਉਹ ਕੋਈ ਡੈਡੀ ਨਾਲ ਗੱਲ ਕਰਨੀ ਤੂੰ ਅੱਛੀ ਨਾਲ ਗੱਲ ਕਰਦੀ।
ਕਿਵੇਂ ਆ?
ਆ ਰਿਹਾ ਸਵਾਦ?
ਆ ਜਾ ਆ ਜਾ ਆ ਜਾ, ਹੱਥਾਂ ਨੂੰ ਮਿਲਦੀ
ਹਾਂ ਹਾਂ ਵੀਰੇ, ਫੁੱਲ।
ਚੱਲ ਵਧੀਆ।
ਹੁਣ।
ਕਿਸਾਨ ਏਕਤਾ ਵਾਲੀ ਟਰਾਲੀ ਜਾਂਦੀ ਹੋਈ ਸਾਡੇ ਪੈਟਰੋਲ ਪੰਪ ਤੋਂ ਰਹਿਣਗੇ ਬਾਈ। ਦੇਖੋ, ਕਿਸਾਨ ਵਿੱਚ ਬੈਠੇ ਨੇ। ਹਾਂਜੀ ਸਾਹਿਲ ਜੀ,
ਮੇਨ ਬੰਦਾ, ਮੇਨ ਬੰਦਾ ਸਾਡਾ ਸਾਰਿਆਂ ਨਾਲੋਂ। ਇਹ ਦੂਏ ਇਹ ਦੂਏ ਬੰਦੇ ਦੀ, ਦੂਏ ਨੰਬਰ ਤੇ ਇਹ ਆ ਗਿਆ ਤੀਏ ਦੀ।
ਇਹ ਨੰਬਰ ਦੇ ਦੇ ਬਾਈ ਸਾਡੇ ਕੇ।
ਆ ਫੋਨ।
ਸਵਾਦ ਆ ਰਿਹਾ ਗੰਨਾ ਜੂਸ ਤੇ ਹੋਏ ਪੂਰਾ ਮਿੱਤਰੋ। ਜਿਵੇਂ ਤੁਹਾਨੂੰ ਪਤਾ ਹੈ ਨਾ ਵੀਰੇ, ਆਪਾਂ ਬਰਸੀਨ ਵੱਢਦੇ ਥੱਕ ਗਏ। ਕਾਲੇ ਨੂੰ ਰਸ ਪਿਲਾਉਂਦੇ ਹੋਏ ਘਲਾੜੀ 'ਚ, ਗੰਨੇ ਦਾ ਪਿਓਰ ਸ਼ੁੱਧ ਆ ਨਾ, ਆਪਾਂ ਹੀ ਪੀਂਦੇ ਹੋਏ। ਗਲਾਸ ਤੁਸੀਂ ਦੇਖ ਰਹੇ ਹੋ, ਰਸ ਬੜਾ ਮਿੱਠਾ ਯਾਰ, ਬੜਾ ਸਵਾਦ ਆ ਗਿਆ, ਰੂਹ ਖੁਸ਼ ਹੋ ਗਈ। ਦਿਖਾ ਦੇ ਮੇਰਾ ਬਾਈ ਇੱਧਰ ਨੂੰ, ਇੱਧਰ ਨੂੰ ਘਲਾੜੀ ਚੱਲਦੀ ਦਿਖਾ ਦੇ ਮੇਰੇ ਵੀਰੇ। ਆਪਾਂ ਪਹੁੰਚ ਗਏ ਹਾਂ ਭਾਦਸੋਂ ਜੰਗਲੀ ਜੀਵ ਬੀੜ ਚ ਪਹੁੰਚ ਗਏ ਵੀਰੇ ਆਪਾਂ ਹਨਾ।
ਪਹੁੰਚ ਗਏ ਵੀ, ਪਹੁੰਚ ਗਏ।
ਉਹ ਦੇਖੋ, ਤੁਹਾਨੂੰ ਦਿਖਾਵਾਂ ਜ਼ੂਮ ਕਰਕੇ।
ਗਊਆਂ ਕਿੰਨੀਆਂ ਖੜੀਆਂ ਐ।
ਗਏ ਆ, ਉਹ ਦੇਖ ਖੜੀਆਂ ਬਾਈ, ਹੈਨਾ। ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਕ੍ਰਿਸ਼ਨ ਭਗਵਾਨ ਦੀਆਂ ਗਈਆਂ ਦੇ ਚਰਨਾਂ 'ਚ ਪਹੁੰਚ ਚੁੱਕੇ ਹਾਂ ਨਾ ਬਾਈ।
ਓਏ ਕਿ ਬਣਦੀ ਆ,
ਬਹੁਤ ਹੋ ਗਈ।
ਦੇਖੀ ਬਣਦੀ ਆ।
ਬਣ ਗਈ ਵੀਰੇ। ਬਾਈ ਕਹਿੰਦਾ ਦੇਖ ਲਓ, ਸ਼ੁਕਰ ਹੈ ਤੁਹਾਡੀ ਵੀਡੀਓ ਬਣ ਗਈ ਹੈ ਨਾ। ਇਹ ਬਾਈ ਵੀਡੀਓ ਬਣਾਉਣ ਦਾ ਨਾ ਮੇਨ ਮਕਸਦ ਆਹੀ ਹੁੰਦਾ ਵੀ ਪਰਮਾਤਮਾ ਦੀ ਕਿਰਪਾ ਨਾਲ ਹੀ ਵੀਡੀਓ ਅੱਗੇ ਅੱਗੇ ਵਧੂ ਹਨਾ।
ਕੋਟੀ ਦੇ।
ਬਾਈ ਦਸ ਹੋਰ ਆਉਣਗੇ, ਇਹ ਗਊਆਂ ਦੇ ਮੂੰਹ 'ਚ ਚਾਰਾ ਪਊਗਾ ਨਾ, ਢਿੱਡ ਭਰਿਆ ਜਾਊ ਯਾਰ। ਪਰਮਾਤਮਾ ਕਿਰਪਾ ਕਰੂ ਤੁਹਾਨੂੰ, ਵਾਧਾ ਕਰੂ ਨਾ ਸਾਰਿਆਂ ਨੂੰ। ਵਾਹਿਗੁਰੂ ਵੱਧ ਤੋਂ ਵੱਧ ਯਾਰ ਦਾਨ ਕਰਿਆ ਕਰੋ। ਆਹੀ ਬਾਈ ਤੁਹਾਨੂੰ ਆਪਾਂ ਤਾਂ ਰਿਕਵੈਸਟ ਕਰ ਸਕਦੇ ਆ ਮੇਰਾ ਵੀਰ। ਦੇਖੋ ਯਾਰ, ਵਾਹਿਗੁਰੂ ਦੀ ਕਿਰਪਾ ਨਾਲ ਨਾ ਬਹੁਤ ਯਾਰ ਉਰੇ ਆ ਕੇ ਨਾ ਦਿਲ ਖੁਸ਼ ਹੋ ਜਾਂਦਾ ਬਾਈ। ਆ ਲੜ ਵੀ ਪਏ ਤੇ ਬਾਈ ਓਏ। ਯਾਰ ਆਪਾਂ ਤਾਂ ਬੁਰਕੀ ਬੁਰਕੀ ਆ ਜਾਣਾ, ਕਿਤੇ ਮੂੰਹ ਚ ਪਾਈਏ ਵਧੀਆ ਹੁਆ।
ਲੈ ਬਾਈ।
ਕਾਲੇ ਦਿਖਾ ਬਾਈ ਓਏ, ਕਾਲੇ ਛੋਟਾ ਜਿਹਾ ਬਾਂਦਰ ਦਿਖਾ ਬਾਈ ਜ਼ੂਮ ਕਰਕੇ। ਨੀ ਕਿੰਨੇ ਬਾਂਦਰ ਆ ਰਹੇ ਹਨ, ਬੱਬੂ ਚਾਚੇ ਦੀ ਰੋਟੀਆਂ ਪਾ ਰਹੇ ਨੇ ਨਾ, ਪਰਮਾਤਮਾ ਦੀ ਕਿਰਪਾ ਨਾਲ ਹਨਾ।
ਭੈਣਾਂ ਦੀ ਵੀ ਸੇਵਾ ਯਾਰ ਜਿਨ੍ਹਾਂ ਨੇ ਬਣਾ ਕੇ ਭੇਜੀਆਂ ਰੋਟੀਆਂ, ਉਹਨਾਂ ਦਾ ਧੰਨਵਾਦ ਆ। ਇੱਕ ਮੇਰਾ ਵੀਰ ਸੋਹਣਿਆ ਵਾਲੀ ਬਾਂਦਰੀ ਓਏ, ਇਹਨੂੰ ਬਾਹਰ ਰੋਟੀ ਰੱਜਵੀਂ। ਕਾਲਿਆ ਦਿਖਾ ਵੀਰੇ ਬਾਂਦਰਾ ਦੇਖ। ਆਪਾਂ ਤਾਂ ਯਾਰ ਤੁਹਾਡੇ ਨਾਲ ਬੇਨਤੀ ਹੋ ਕਰਦੇ ਚਰਨਾਂ ਸਾਰੇ ਵੀਰਾਂ ਭਰਾਵਾਂ ਦੇ ਵੀ ਉਰੇ ਯਾਰ ਕੰਡੇ ਚਲੋ ਕੋਈ ਨਹੀਂ ਲੱਗ ਰਹੇ ਤੇ ਵੀ ਇਹਨਾਂ ਨੂੰ ਯਾਰ ਜ਼ਰੂਰ ਬਾਈ ਯਾਰ ਵੱਧ ਤੋਂ ਵੱਧ ਕੇਲੇ, ਛੋਲੇ, ਰੋਟੀਆਂ ਬਣਾ ਕੇ ਲਿਆਇਆ ਕਰੋ ਯਾਰ। ਇਹਨਾਂ ਨੂੰ ਕੀਤਾ ਦਾਨ ਵੀਰੇ ਬਹੁਤ ਫਲ ਜਾਂਦਾ, ਪਰਮਾਤਮਾ ਇਹੋ ਜਿਹੀ ਜਗ੍ਹਾ ਤੇ ਬਚਾ ਦਿੰਦਾ ਜਿੱਥੇ ਆਸ ਨਾ ਹੋਵੇ। ਵੀ ਤੇਗ ਬਹਾਦਰ ਬਾਬੇ ਦੀ ਕਿਰਪਾ ਹੋਈ ਆ ਨਾ, ਤਾਂ ਅਸੀਂ ਆਇਆ।
ਤਾਂ ਅਸੀਂ ਆਏ ਆ ਉਰੇ।
ਸਾਡੀ ਆਪਣੀ ਕੋਈ ਮੈਂ ਕਹਿੰਦਾ ਇਹਦੇ ਵਿੱਚ ਰੋਲ ਨਹੀਂ ਹੈਗਾ ਬਈ ਉਰੇ ਆਉਣ। ਲਿਖੋ ਵੀਰਿਓ, ਆ ਰੋਜ਼ ਗਏ ਆ, ਪਰਮਾਤਮਾ ਦੀ ਕਿਰਪਾ ਦੇਖੋ ਨਾ ਕਿੰਨਾ ਪਿਆਰ ਆਪਸ ਵਿੱਚ, ਕੁੱਤੇ ਸਾਰੇ ਕਿਵੇਂ ਐ ਰੋਜ਼ ਵੀ ਬਈ ਕਿਵੇਂ ਬਰਸੀਨ ਖਾ ਰਹੇ ਨੇ ਨਾ।
ਜੇ ਬਾਂਦਰ ਖਾ ਰਹੇ ਨੇ।
ਆਹ ਦੇਖ ਬਾਂਦਰ ਖਾ ਰਹੇ ਨੇ ਯਾਰ, ਰੰਗ ਨੇ ਪਰਮਾਤਮਾ ਦੇ ਯਾਰ। ਯਾਰ ਦਿਲ ਖੁਸ਼ ਕਰਤਾ ਬਾਈ ਯਾਰ ਵਾਹਿਗੁਰੂ ਨੇ ਨਾ ਇਹਨਾਂ ਚਰਨਾਂ ਸੇਵਾ ਕਰਾ। ਇੱਥੇ ਗਊਆਂ ਬਾਂਦਰ ਰੋਜ਼ ਹਨਾ ਸਾਰੇ ਰਲ ਮਿਲ ਕੇ ਖਾ ਰਹੇ ਨੇ ਨਾ, ਉੱਥੇ ਪਰਮਾਤਮਾ ਦਾ ਰੰਗ ਦੇਖੋ ਯਾਰ, ਕਿੰਨੇ ਸੋਹਣੇ ਫੁੱਲ ਯਾਰ ਖਿੜੇ ਪਏ ਨੇ ਨਾ, ਮਹਿਕਾਂ ਆ ਰਹੀਆਂ ਨੇ ਯਾਰ, ਰੰਗ ਲਾਏ ਪਏ ਨੇ ਪਰਮਾਤਮਾ ਨਾਲ ਯਾਰ। ਦੇਖ ਜਾਂ ਪਰਮਾਤਮਾ ਕੁਦਰਤ ਬਹਾਰ ਹਨਾ, ਖੁਸ਼ ਆ ਸਾਰੇ, ਕਹਿੰਦਾ ਇਨਸਾਨ ਆਪੇ ਖੁਸ਼ ਹੁੰਦਾ ਨਾ ਦੇਖ, ਰੰਗ ਲੱਗੇ ਪਏ ਨੇ ਯਾਰ। ਕੋਈ ਪਹਿਲਾਂ ਮੇਰਾ ਵੀਰ ਕਾਲੇ ਦਿਖਾ ਕੱਖ ਦੇ ਤੂੜੀ ਪਾ ਕੇ ਗਿਆ ਨਾ, ਇੰਨੇ ਭਰ ਗਿਆ ਬਈ ਯਾਰ, ਉਹਦਾ ਹੀ ਬਹੁਤ ਧੰਨਵਾਦ ਆ।
ਤੂੜੀ ਪਾ ਕੇ
ਪਰਮਾਤਮਾ ਯਾਰ ਸਾਰਿਆਂ ਤੋਂ ਦਾਨ ਕਰਾਵੇ, ਪਤਾ ਹੀ ਕਹਿੰਦੇ ਆ, ਕਿਉਂਕਿ ਬਈ ਯਾਰ ਸ਼ਾਮ ਨੂੰ ਗਾਂ ਉਰੀ ਆਉਂਦੀਆਂ ਨੇ ਸਾਰੀਆਂ, ਇਕੱਠੇ ਹੋ ਕੇ ਬਹਿੰਦੀਆਂ ਨੇ ਨਾ। ਬਾਈ ਓਏ ਓਏ ਯਾਰ ਤਕੜੇ ਨੇ ਦਬਕਾਲੇ ਚਾਰ ਯਾਰ, ਤਕੜਾ ਕਹਿੰਦੇ ਇਨਸਾਨ ਹੋਵੇ ਜਾਨਵਰ ਤਕੜਾ। ਉਹ ਦੇਖੋ ਬਾਈ ਗਊਆਂ ਆ ਰਹੀਆਂ ਨੇ ਯਾਰ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਠਿਕਾਣੇ ਤੇ ਮਾਲ ਪਹੁੰਚ ਗਿਆ, ਸਾਰੀਆਂ ਤੁਰ ਕੇ ਆਉਣ ਲੱਗ ਗਈਆਂ।
ਉਧਰੋਂ ਗਊ ਮਾਤਾ ਆ ਗਈ ਜੀ।
ਇਹਨਾਂ ਨੂੰ ਦੇਖ ਕੇ ਬਾਕੀ ਸਾਰੀਆਂ ਵੀ ਤੁਰ ਆਉਣਗੀਆਂ। ਸਾਰਾ ਝੁੰਡ ਆ ਰਿਹਾ ਵੀਰੇ ਹਨਾ।
ਹਾਂ ਜੀ ਸਾਰਾ।
ਹੈਲੋ ਬਾਸ ਮੋੜ ਦੀ
ਵੀਰੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਤੀ ਨਾ, ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਤੂੜੀ ਲੈ ਕੇ ਆਏ ਤੇ ਆਪਾਂ ਇੱਥੇ ਹੀ ਪਾਈ ਤੀ ਤੂੜੀ ਹਨਾ।
ਤੂੰ ਨਹੀਂ ਚੱਲਾਂਗਾ ਮੋੜ ਤੇ।
ਆਪਾਂ ਨੇ ਕਿਹਾ ਤਾਂ ਤੁਹਾਨੂੰ ਵੀ ਬਰਸੀਨ ਲੈ ਕੇ ਆਵਾਂਗੇ, ਪਰਮਾਤਮਾ ਦੀ ਕਿਰਪਾ ਹੋਈ ਹੈ ਨਾ, ਆਪਾਂ ਅੱਜ ਅਠਾਰਾਂ ਫੁੱਟੀ ਟਰਾਲੀ ਭਰ ਕੇ ਲਿਆਏ ਯਾਰ ਬਰਸੀਨ ਦੀ ਹਨਾ। ਯਾਰ ਆਪਾਂ ਤਾਂ ਵਾਹਿਗੁਰੂ ਦਾ ਸ਼ੁਕਰ ਮਨਾਉਂਦੇ ਆ ਵੀ ਇੰਨੇ ਜੋਗੇ ਕਰਕੇ ਵੀ ਅਸੀਂ ਇਹਨਾਂ ਦੇ ਚਰਨਾਂ 'ਚ ਆ ਗਏ ਨਾ। ਤੇ ਲੁੱਕ ਕੇ ਇਧਰ ਬਰਸੀਨ ਦੇ ਉੱਲੇ ਕਿਵੇਂ ਖਾਣ ਲੱਗਿਆ ਵਾ। ਹਾਂ ਦੇਖ ਵੀਰੇ, ਆਪਾਂ ਕੋਈ ਦਿਖਾਵੇ ਲਈ ਨਹੀਂ ਪਾ ਰਹੇ ਵੀਡੀਓ, ਆਪਾਂ ਤਾਂ ਆਹੀ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਆਂ ਵੀ ਵੀਰੇ ਤੁਸੀਂ ਆਓ, ਬਰਸੀਨ ਲੈ ਕੇ ਆਓ, ਤੂੜੀ ਲੈ ਕੇ ਆਓ, ਰਲਾ ਕੇ ਲੈ ਕੇ ਆਓ, ਭਾਵੇਂ ਸਾਡੇ ਮਾਂ ਬਾਈ ਇਸ ਤਾਂ ਸਿੱਧਾ ਵੱਢ ਕੇ ਲੈ ਆ ਜਾਣਾ ਯਾਰ, ਪਰ ਇਹਨਾਂ ਨੂੰ ਖਵਾਓ ਯਾਰ ਆ ਕੇ। ਬਾਈ ਮੈਂ ਆਪਣੇ ਪੂਰੇ ਦਾਅਵੇ ਨਾਲ ਕਹਿ ਸਕਦਾ, ਜਦ ਤੁਸੀਂ ਆਏਗੇ ਨਾ ਤੁਹਾਡੀ ਰੂਹ ਖੁਸ਼ ਹੋ ਜੂ ਯਾਰ। ਉਰੇ ਆ ਕੇ ਤੁਸੀਂ ਆਪ ਕਹੇਂਗੇ ਬਾਈ ਆਇਆ ਸਕੂਨ ਮਿਲ ਗਿਆ ਵੀ ਯਾਰ, ਬਹੁਤ ਦਿਲ ਕਰਦਾ ਉਰੇ ਆ ਕੇ ਵੀ ਖੁਸ਼ ਹੋ ਜਾਂਦਾ ਯਾਰ। ਦਾਨ ਕਰੋ ਯਾਰ, ਜ਼ਰੂਰੀ ਆ ਬਾਈ ਯਾਰ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਵੀਡੀਓ 'ਚ ਨਾ, ਪਿਛਲੀ 'ਚ ਵੀ ਕਹਿ ਰਿਹਾ ਵੀ ਇਹਨਾਂ ਨੂੰ ਦਾਨ ਕੀਤਾ ਉਹਦਾ ਤੁਹਾਨੂੰ ਇੰਨਾ ਕੁ ਬਚਾ ਦੂ ਵੀ ਤੁਸੀਂ ਜ਼ਿੰਦਗੀ 'ਚ ਕਹੇਂਗੇ ਹੋ ਵੀ ਅੱਜ ਫਸ ਗਏ ਤੇ ਪਰਮਾਤਮਾ ਦੀ ਕਿਰਪਾ ਨਾਲ ਪਤਾ ਨਹੀਂ ਕਿੱਥੇ ਦਾਨ ਕਰਿਆ ਵਾ, ਸਾਨੂੰ ਬਚਾ ਗਿਆ। ਆਹ ਦੇਖ ਯਾਰ, ਰੋਜ਼ਾਂ ਨੂੰ ਸਾਰਿਆਂ ਨੂੰ ਬਰਸੀਨ ਪਾਉਂਦੇ ਪਾਉਂਦੇ ਸਾਡਾ ਦਿਲ ਕਰਾਈ ਪੈ ਜਾਓ ਯਾਰ, ਕਿਤੇ ਛਾਂ ਕਦੇ ਧੁੱਪ ਨਾ ਪੈ ਕੇ ਨਾ ਇੰਨਾ ਕੁ ਨਜ਼ਾਰਾ ਆ ਗਿਆ ਨਾ ਸਾਲਾ ਬਾਈ, ਮੇਰੇ ਵਾਲੇ ਛੇ ਇੰਚ ਦੇ ਵੀ ਨਹੀਂ ਹੁੰਦਾ ਪੈ ਕੇ ਨਜ਼ਾਰਾ ਜਿੰਨਾ ਕੁ ਟਰਾਲੀ 'ਚ ਪੈ ਕੇ ਬਰਸੀਨ ਤੇ ਆ ਰਿਹਾ। ਹਾਏ ਸਾਡੇ ਡੈਕਿਆਂ ਢਿੱਡ ਐਂ ਕਰਦੇ ਹੋਏ। ਵੀਰੇ ਆਹ ਦੇਖ ਲਓ ਵੀਡੀਓ ਹਨਾ, ਕਿੰਨੇ ਯਾਰ ਕਿੰਨਾ ਕੁ ਜ਼ੂਮ ਹੋ ਸਕਦਾ ਐਪਲ ਦਾ ਉਨਾ ਕਰ ਦੂੰ ਮੈਂ ਵੀ। ਸਿਰੇ ਤੋਂ ਸਿਰੇ ਤੋਂ ਲੈ ਕੇ ਮੈਂ ਕਹਿੰਦਾ ਅਸੀਂ ਢਾਈ ਤਿੰਨ ਕਿਲੋਮੀਟਰ ਆ ਗਏ ਹੁਣ ਕਾਲੇ ਆਪਾਂ ਯਾਰ, ਸਿਰੇ ਤੱਕ ਗਏ ਆ।
ਹਾਂ, ਆ ਗਏ।
ਬਾਂਦਰ ਯਾਰ ਐਂ ਖਾ ਰਹੇ ਨੇ, ਦੇਖਾ ਬਰਸੀਨ ਸਿਰੇ ਤੱਕ ਇਹ ਪਾ ਰਿਹਾ ਬੱਬੂ ਪਿੱਛੋਂ ਨਾ, ਬੱਬੂ ਪਾਏ ਰਿਹਾ।
ਹਾਂ, ਸਿਰੇ ਤੱਕ, ਸਿਰੇ ਤੱਕ ਬਾਂਦਰ ਲਾਈਨਾਂ ਲਾਈਨਾਂ ਲੱਗ ਗਈਆਂ
ਹਾਂ ਆਏ ਆ ਬਈ, ਬਹੁਤ ਗਿਣਤੀ ਚ ਨੇ ਬਈ ਬਾਂਦਰ ਹਨਾ।
ਬਾਂਦਰ ਵਿੱਚ ਗਊਆਂ
ਟਰੈਲੀ ਅਠਾਰਾਂ ਫੁੱਟ ਦੀ ਬਈ, ਤੁਹਾਡੇ ਸਾਹਮਣੇ ਟੁੱਟ ਕੱਢੀ ਵੀ ਸੀ। ਸਾਰਿਆਂ ਦੇ ਆਪਣੇ ਆਪਣੇ ਟੋਲੇ ਨੇ, ਜਿਵੇਂ ਸੈਫੀ ਵਾਲੇ, ਐਸ ਓ ਆਈ ਵਾਲੇ, ਭਲਵਾਨ ਗਰੁੱਪ, ਗਾਂਧੀ ਗਰੁੱਪ, ਸਾਰੇ ਆਪਣੇ ਗਰੁੱਪਾਂ 'ਚ ਰਹਿੰਦੇ ਨੇ। ਦੇਖ ਲੈ ਬੱਬੂ, ਹਾਂ ਨਾ ਨਾ ਸਾਰੇ ਦੇਖ ਲੈ, ਇਹ ਕਹਿੰਦੇ ਸਾਡੇ ਲਈ ਆਪਣਾ ਸਮਾਨ ਸਾਡੀ ਹੱਦ 'ਚ ਪਹੁੰਚਾਓ ਆ ਕੇ।
ਗਰੁੱਪ ਆਪਣੇ ਆਪਣੇ ਨੇ, ਦੂਆ ਦੂਏ ਦਾ ਗਰੁੱਪ ਨਹੀਂ ਜਾ ਸਕਦਾ, ਵੜਾਈ ਕਰਦੇ ਨੇ ਫਿਰ ਇਹ।
ਕਿਉਂ ਕਾਲੇ? ਆਓ ਦੇਖ ਲੈ, ਕਹਿੰਦੇ ਅਸੀਂ ਤਾਂ ਆਪਣੇ ਘਰੇ ਖਾਵਾਂਗੇ, ਸਾਡੇ ਘਰਾਂ ਪਹੁੰਚਾ ਕੇ ਜਾਓ। ਕਿਵੇਂ ਆ ਰਹੀਆਂ ਡਾਰਾਂ ਦੇਖ ਨਾ, ਹਾਏ ਓਏ ਨਜ਼ਾਰਾ ਆਉਂਦਾ ਨਾ ਜਾਂ ਟੱਪ ਕੇ ਆਉਂਦੇ ਨਾ ਦੇ। ਕਸ਼ਮੀਰ ਘੁੰਮਣ ਗਏ ਤੇ ਮੈਂ ਤੇ ਮੇਰੀ ਘਰ ਵਾਲੀ, ਅਸੀਂ ਪੁਲ ਤੇ ਫੋਟੋ ਪਾਉਂਦੇ ਉੱਥੇ। ਆਹ ਮੈਂ ਦਿਖਾ ਫਿਰ ਰਹੇ ਨੇ। ਆ ਮੈਂ ਰੁੱਸ ਕੇ ਪਹਿਲਾਂ ਆ ਗਿਆ, ਮੈਂ ਕਿਹਾ ਮੈਂ ਪਹਿਲਾਂ ਫੋਟੋ ਖਿਚਾਊਂ। ਇਹ ਕਹਿੰਦੇ ਆ ਦੇਖੋ ਬਾਈ ਕੇਲੇ ਪਾਉਣ ਆਏ ਆ ਪਰਿਵਾਰ ਸਮੇਤ ਸਾਰੇ ਹਨਾ। ਬਹੁਤ ਵਧੀਆ ਗੱਲ ਆ ਬਾਈ, ਬਾਂਦਰਾਂ ਨੂੰ ਕੇਲੇ ਪਾਉਣ ਆਏ ਨੇ। ਆਓ ਆਓ ਬਾਂਦਰ ਆ ਗਏ ਹਨਾ, ਉਹ ਪਾ ਰਹੇ ਨੇ ਬਾਈ ਹੁਣੀ ਕੇਲੇ ਹਨਾ। ਬਹੁਤ ਵਧੀਆ ਗੱਲ ਆ ਯਾਰ, ਆਇਆ ਆਇਆ ਕਰੋ ਸਾਰੇ ਪਰਿਵਾਰ ਸਮੇਤ। ਹਾਏ ਓ ਕ੍ਰਿਸ਼ਨ ਭਗਵਾਨ ਖੁਸ਼ ਹੋ ਗਿਆ ਓਏ ਜੱਟਾਂ ਤੇ। ਓਏ ਹਾਂ ਹਾਂ ਮਾਲਕ ਦੀ ਕਿਰਪਾ ਓਏ, ਜੈ ਕਪਾਲ ਮੋਚਨ ਵਾਲੇ ਕ੍ਰਿਸ਼ਨ ਭਗਵਾਨ ਦੀ ਜੈ ਹੋ। ਬਾਈ ਯਾਰ ਹਨਾ ਦੇਖ ਬਿਮਾਰ ਪਿਆ ਤਾਂ ਯਾਰ ਅਸੀਂ ਪਾ ਤੇ ਮੂੰਹ ਮਾਰਨ ਲੱਗ ਜਾਣਾ। ਪਰਮਾਤਮਾ ਦੀ ਕਿਰਪਾ ਯਾਰ, ਇਹਨਾਂ ਨੂੰ ਵਿਭਾਗ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ, ਇਲਾਜ ਵੀ ਕਰਾਇਆ ਕਰੋ ਯਾਰ ਇਹਨਾਂ ਦਾ ਜਿਹੜੇ ਬੈਠੇ ਨੇ ਨਾ।
ਦੀ ਕਿਰਪਾ ਨਾਲ ਆਪਣਾ ਭੰਡਾਰਾ ਵਰਤ ਗਿਆ ਨਾ, ਟਰਾਲੀ ਖਾਲੀ ਹੋ ਗਈ। ਆਪਾਂ ਚੱਲੇ ਬਾਈ ਪਿੰਡ ਨੂੰ ਲੰਗ ਵਾਪਸ ਹਨਾ।
ਉਹ ਨਿੱਕੇ ਨਿੱਕੇ ਬੱਚੇ ਵੀ ਖਾ।
ਆ ਦੇਖੋ ਸਾਰੇ ਵਾਹਿਗੁਰੂ ਦੇ ਜੀਵ ਖਾ ਰਹੇ ਨੇ, ਛੋਟੇ ਛੋਟੇ ਬੱਚੇ। ਹਾਂ, ਪਰਮਾਤਮਾ ਵਾਧਾ ਕਰੇ ਸਾਨੂੰ ਫੇਰ ਇਹਨਾਂ ਦੇ ਚਰਨਾਂ 'ਚ ਸੇਵਾ ਲਈ ਵਾਹਿਗੁਰੂ ਹੁਕਮ ਕਰੇ ਅਸੀਂ ਆਈਏ। ਦੇਖੋ ਜੀ ਨਾ। ਚੰਗਾ ਮੇਰੇ ਪਿਆਰੇ ਸਾਥੀਓ, ਫੇਰ ਬਹੁਤ ਜਲਦੀ ਮਿਲਾਂਗੇ ਆਪਾਂ ਨਾ ਤੁਹਾਨੂੰ। ਜੈ ਹੋ ਮਾਲਕ।
ਪਰਮਾਤਮਾ ਕਰੇ ਕਿਰਪਾ, ਫੇਰ ਲਿਆਵਾਂਗੇ ਸਮਾਨ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।